ਅਜਨਾਲਾ 'ਚ ਪੰਜਾਬ ਸਰਕਾਰ ਦੀ ਮਨਜ਼ੂਰੀ ਤੋਂ ਬਾਅਦ ਰਾਵੀ ਦਰਿਆ ਅੰਦਰ ਸ਼ੁਰੂ ਹੋਈ ਖੁਲਾਈ। ਰਾਵੀ ਦਰਿਆ 'ਚ ਆਉਣ ਵਾਲੇ ਹੜ੍ਹਾਂ ਤੋਂ ਵੀ ਲੋਕਾਂ ਨੂੰ ਮਿਲੇਗੀ ਵੱਡੀ ਰਾਹਤ। ਜੇਕਰ ਆਉਣ ਵਾਲੇ ਸਮੇਂ ਵਿੱਚ ਜ਼ਿਆਦਾ ਪਾਣੀ ਆਉਂਦਾ ਹੈ ਤਾਂ ਖੁਲਾਈ ਦੇ ਚਲਦੇ ਪਾਣੀ ਅੱਗੇ ਚਲਾ ਜਾਵੇਗਾ। ਇਸ ਨਾਲ ਇਲਾਕੇ ਦੇ ਲੋਕਾਂ ਨੂੰ ਮਿਲਿਆ ਹੈ ਰੁਜ਼ਗਾਰ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਹੜ੍ਹਾਂ ਤੋਂ ਬਚਾਉਣ ਦੇ ਮਕਸਦ ਨਾਲ ਅਜਨਾਲਾ ਖੇਤਰ ਅੰਦਰ ਰਾਵੀ ਦਰਿਆ ਵਿੱਚ ਪੰਜਾਬ ਸਰਕਾਰ ਦੀ ਮਨਜ਼ੂਰੀ ਤੋਂ ਬਾਅਦ ਰਾਵੀ ਦਰਿਆ ਵਿੱਚ ਖੁਲਾਈ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਾਲ ਇਲਾਕੇ ਦੇ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਇਲਾਕੇ ਦੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉੱਥੇ ਹੀ ਇਸ ਨਾਲ ਹੜ੍ਹਾਂ ਤੋਂ ਵੀ ਨਿਜਾਤ ਮਿਲੇਗੀ, ਕਿਉਂਕਿ ਹੜ੍ਹਾਂ ਦੌਰਾਨ ਰਾਵੀ ਦਰਿਆ ਅੰਦਰ ਬਹੁਤ ਜ਼ਿਆਦਾ ਰੇਤਾ ਜਮ੍ਹਾਂ ਹੋ ਚੁੱਕੀ ਸੀ, ਜਿਸ ਦੀ ਖੁਲਾਈ ਕਰਕੇ ਖਾਲੀ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਭਵਿੱਖ ਵਿੱਚ ਆਉਣ ਵਾਲੇ ਸਮੇਂ ਵਿੱਚ ਜੇਕਰ ਜ਼ਿਆਦਾ ਪਾਣੀ ਆਉਂਦਾ ਹੈ ਤਾਂ ਹੜ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਉਹ ਪਾਣੀ ਆਰਾਮ ਨਾਲ ਅੱਗੇ ਚਲੇ ਜਾਵੇਗਾ ਤੇ ਲੋਕਾਂ ਨੂੰ ਹੜ੍ਹਾਂ ਤੋਂ ਰਾਹਤ ਮਿਲੇਗੀ।
ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਮੇਰਾ ਜੱਟਾ ਹੈ ਜੀ। ਕਹਿਣਾ ਇਹ ਚਾਹੁੰਦਾ ਕਿ ਮੈਂ ਸਰਕਾਰ ਦਾ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਧੰਨਵਾਦ ਕਰਨਾ ਚਾਹਾਂਗਾ ਕਿ ਜਿਵੇਂ ਕਿ ਅਗਸਤ ਮਹੀਨੇ ਵਿੱਚ ਜਿਹੜੇ ਫਲੱਡ ਆਏ ਸੀ, ਜਿਹਦੇ ਕਾਰਨ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀ। ਲਾਗੇ ਲਾਗਲੇ ਪਿੰਡਾਂ ਦੇ ਵਿੱਚ ਜਿਹੜਾ ਬੜਾ ਮਾਲੀ ਤੇ ਜਾਨੀ ਨੁਕਸਾਨ ਜਿਹੜਾ ਹੋਇਆ ਸੀਗਾ। ਹੜ੍ਹ ਆਉਣ ਦੇ ਕਾਰਨ ਦਰਿਆ ਦੇ ਜਿਹੜਾ ਸਾਡੇ ਵਾਲਾ ਕੱਸੋ ਵਾਲਾ ਇਲਾਕਾ ਹੈ, ਪੁਲ ਦੇ ਦੋਨੋਂ ਸਾਈਡ ਤੇ ਜਿਹੜੀ ਰੇਤ ਆ, ਮਲਬਾ, ਉਹ ਕਾਫੀ ਇਕੱਠਾ ਹੋ ਚੁੱਕਿਆ ਸੀ, ਜਿਹੜਾ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋਨੋਂ ਸਾਈਡਾਂ ਤੇ ਜਿਹੜਾ ਪੁਲ ਨੂੰ ਜਿਹੜਾ ਉਹਨੇ ਬਲੌਕ ਕੀਤਾ ਹੋਇਆ। ਤੇ ਮੈਂ ਸਰਕਾਰ ਦਾ ਧੰਨਵਾਦ ਕਰਦਾ, ਜਿਹੜਾ ਸਮੇਂ ਸਿਰ ਰਹਿੰਦੇ ਇਹਨਾਂ ਨੇ ਡੀਸਿਲਟਿੰਗ ਦਾ ਜਿਹੜਾ ਪ੍ਰੋਗਰਾਮ ਬਣਾ ਕੇ ਜਿਹੜਾ ਇਹਦੇ ਅਲੱਗ-ਅਲੱਗ ਜਗ੍ਹਾ ਤੇ ਠੇਕੇ ਚਲਾ ਕੇ ਤੇ ਡੀਸਿਲਟਿੰਗ ਦਾ ਜਿਹੜਾ ਕੰਮ ਹੈ ਸ਼ੁਰੂ ਕਰਵਾਇਆ ਹੈ। ਮੈਂ ਸਰਕਾਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ ਜੀ।
ਲੱਗਦਾ ਪਹਿਲਾਂ ਜਿਸ ਤਰ੍ਹਾਂ ਖੇਤ ਉਸ ਦੀ ਰੇਤ ਚੱਲਿਆ, ਹੁਣ ਇਹ ਚੱਲ ਰਿਹਾ, ਰੋਜ਼ਗਾਰ ਵੀ ਮਿਲ ਰਿਹਾ, ਕਾਫੀ ਫਾਇਦਾ ਵੀ ਹੋ ਰਿਹਾ।
ਹਾਂਜੀ, ਖੇਤ ਰੇਤ ਦੇ ਵਿੱਚ ਵੀ ਕਿਸਾਨਾਂ ਨੇ ਜਿਨ੍ਹਾਂ ਦੇ ਨੁਕਸਾਨ ਹੋਏ ਸੀ, ਕੁਛ ਨਾ ਕੁਛ ਉਹਨਾਂ ਦੇ ਜਿਹੜੇ ਮੁਸ਼ਕਲਾਂ ਸੀ ਵਧੀਆਂ ਸੀਗੀਆਂ, ਰੇਤ ਵੇਚਣ ਨਾਲ ਉਹਨਾਂ ਦੇ ਕੁਛ ਨਾ ਕੁਛ ਮਸਲੇ ਜਿਹੜੇ ਆਸਾਨ ਹੋਏ ਨੇ ਤੇ ਇਹਦੇ ਨਾਲ ਵੀ ਜਿਹੜੇ ਇਲਾਕੇ ਨੂੰ, ਗੱਡੀਆਂ ਵਾਲਿਆਂ ਨੂੰ, ਮਸ਼ੀਨਾਂ ਵਾਲਿਆਂ ਨੂੰ ਰੋਜ਼ਗਾਰ ਮਿਲਿਆ ਤੇ ਕੰਮ ਜਿਹੜਾ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਹੈ ਜੀ।
ਕਿਤੇ ਕਾਫੀ ਨੁਕਸਾਨ ਸੀਗਾ ਤੇ ਉਸ ਤੋਂ ਬਾਅਦ ਜੇ ਇਸ ਤਰੀਕੇ ਨਾਲ ਰੋਜ਼ਗਾਰ ਮਿਲ ਰਿਹਾ ਹੋਣਾ, ਕਾਫੀ ਜਿਹੜੇ ਵਿਹਲੜ ਲੋਕ ਸੀ ਉਹਨਾਂ ਨੂੰ ਫਾਇਦਾ ਹੋ ਗਿਆ ਨਾ?
ਬਹੁਤ ਜੀ, ਇੱਥੇ ਘੱਟ ਤੋਂ ਘੱਟ ਮੇਰੇ ਹਿਸਾਬ ਦੇ ਨਾਲ ਅੰਮ੍ਰਿਤਸਰ ਏਰੀਆ ਦੇ ਕਾਫੀ ਪਿੰਡਾਂ ਦੇ ਵਿੱਚੋਂ ਗੱਡੀਆਂ ਜਿਹੜੀਆਂ ਰੋਜ਼ਗਾਰ ਵਾਸਤੇ ਆਉਂਦੀਆਂ ਨੇ, ਮਸ਼ੀਨਾਂ ਚੱਲ ਰਹੀਆਂ ਨੇ। ਕਿਸਾਨਾਂ ਨੂੰ ਇਹਦੇ ਵਿੱਚ, ਜਿਨ੍ਹਾਂ ਦੀਆਂ ਪੈਲੀਆਂ ਦਰਿਆ ਦੇ ਵਿੱਚ, ਉਹਨਾਂ ਨੂੰ ਉਹਦੇ ਵਿੱਚ ਜਿਹੜਾ ਉਹ ਰਾਹਤ ਜਿਹੜੀ ਉਹਨਾਂ ਨੂੰ ਜਿਹੜਾ ਮਿਲਦੀ ਜਾਂਦੀ ਹੈ। ਬੱਚੇ ਜਿਹੜੇ ਉਹਨਾਂ ਦੇ ਸਕੂਲਾਂ ਜਿਹੜੇ ਜਾਂਦੇ ਨੇ, ਖਰਚੇ ਘਰ ਦੇ ਜਿਹੜੇ ਉਹ ਚੱਲਣੇ ਸ਼ੁਰੂ ਹੋ ਗਏ ਨੇ।
ਪਠਾਨਕੋਟ ਤੋਂ ਕਾਫੀ ਮਹਿੰਗੀ ਮਿਲਦੀ ਸੀ, ਦੂਰੋਂ ਲਿਆਉਣ ਦਾ ਕਾਫੀ ਖਰਚਾ ਪੈ ਜਾਂਦਾ ਸੀ, ਨੇੜੇ ਤੋਂ ਲਾਗੇ ਜਾ ਕੇ ਸਸਤੀ ਮਿਲ ਜਾਂਦੀ। ਲੱਗਦਾ ਜਿਹੜੇ ਘਰ ਬਣਾਉਣ ਵਾਲੇ ਉਹਨਾਂ ਨੂੰ ਵੀ ਫਾਇਦਾ?
ਇਹਦੇ ਵਿੱਚ ਜੀ ਘਰ ਬਣਾਉਣ ਵਾਲਿਆਂ ਨੂੰ ਤੇ ਬਹੁਤ ਫਾਇਦਾ ਹੋ ਰਿਹਾ ਜੀ। ਜਿਹੜੇ ਜਿਨ੍ਹਾਂ ਨੂੰ ਘਰ ਵਾਸਤੇ ਚਾਹੀਦੀ ਹੈ, ਉਹ ਟਰਾਲੀ ਲਿਆਉਂਦੇ ਤੇ ਆਪਣੀ ਲੈ ਜਾਂਦੇ ਨੇ। ਜਿਹੜੀ ਇਹ ਵਿਕਦਾ ਪਿਆ ਆ ਜਿਹੜਾ ਮਾਲ ਜਾ ਕੇ, ਇਹਦੇ ਵਿੱਚ ਵੀ ਪਠਾਨਕੋਟ ਨਾਲੋਂ ਕਿਤੇ।
ਮੇਰਾ ਨਾਮ ਲਾਡੀ ਤਾਲਪੁਰਾ ਜੀ।
ਮੈਂ ਇੱਥੋਂ ਲਾਗੋਂ ਪਿੰਡ ਦਾ ਰਹਿਣ ਵਾਲਾ ਜੀ। ਇੱਥੇ ਰੇਤ ਖੇਤ ਦਾ ਪਹਿਲਾਂ ਜਨਾਬ ਕੰਮ ਚੱਲਿਆ ਜੀ, ਲੋਕਾਂ ਨੂੰ ਬਹੁਤ ਫਾਇਦਾ ਹੋਇਆ, ਲੋਕਾਂ ਦਾ ਨੁਕਸਾਨ ਬਹੁਤ ਹੋਇਆ ਕਾਫੀ, ਘਰ ਢਹਿ ਗਏ ਲੋਕਾਂ ਦੇ, ਡੰਗਰ ਰੁੜ ਗਏ। ਉਹਦੇ ਵਿੱਚ ਹੁਣ ਡੀਸੈਲਟਿੰਗ ਦਾ ਕੰਮ ਚੱਲ ਰਿਹਾ ਜੀ ਦਰਿਆ ਦੇ ਵਿੱਚ। ਸਰਕਾਰ ਨੇ ਬਹੁਤ ਲਾਹੇਵੰਦ ਕੰਮ ਕੀਤਾ ਜਨਾਬ। ਇਹਦੇ ਵਿੱਚ ਇਹ ਵੀ ਹੜ੍ਹ ਆਉਣ ਦਾ ਖਤਰਾ ਤੇ ਸਿਰ ਤੇ ਮੰਡਰਾ ਰਿਹਾ ਅਜੇ ਵੀ। ਹੁਣ ਜੇ ਦਰਿਆ ਦੀ ਸਫਾਈ ਹੋ ਜਾਏਗੀ, ਲੋਕਾਂ ਦੇ ਟੁੱਟੇ ਘਰਾਂ ਨੂੰ ਰੇਤ ਚੱਲ ਜਾਏਗੀ, ਉਹਨਾਂ ਦੇ ਘਰ ਬਣ ਜਾਣਗੇ, ਇਹਦਾ ਨਿਕਾਸ ਵਧੀਆ ਹੋ ਜਾਏਗਾ, ਪਾਣੀ ਪਿੱਛੋਂ ਆਏਗਾ ਅੱਗੇ ਲੰਘ ਜਾਏਗਾ। ਅਸੀਂ ਤੇ ਇਹੋ ਸਰਕਾਰ ਅੱਗੇ ਮੰਗ ਕਰਦੇ ਵੀ ਤੁਹਾਡਾ ਬਹੁਤ ਵਧੀਆ ਉਪਰਾਲਾ ਜੀ, ਇਹ ਹੋਣਾ ਵੀ ਚਾਹੀਦਾ ਵਾ, ਕਿਉਂਕਿ ਦਰਿਆ ਇਲਾਕੇ ਦੇ ਵਿੱਚੋਂ ਬਹੁਤ ਉੱਚਾ ਹੋ ਗਿਆ। ਇਹ ਜਿੰਨਾ ਡੂੰਘਾ ਹੋਏਗਾ, ਜਿੰਨਾ ਪਾਣੀ ਛੱਡਿਆ ਜਾਏਗਾ, ਇਹਦੇ ਵਿੱਚ ਵਿੱਚ ਅੱਗੇ ਨੂੰ ਲੰਘ ਜਾਏਗਾ ਤੇ ਕਿਸਾਨ ਜਿਹੜੇ ਉਹ ਖਤਰੇ ਦੇ ਘੰਟੀ ਤੋਂ ਬਚ ਜਾਣਗੇ।
ਲੋਕਾਂ ਨੂੰ ਕਿੰਨਾ ਕੁ ਫਾਇਦਾ ਇਲਾਕੇ ਨੂੰ ਜੇ ਇਸ
ਇਲਾਕੇ ਨੂੰ ਬੜਾ ਵਧੀਆ ਫਾਇਦਾ ਹੋਇਆ ਜੀ। ਪਹਿਲਾਂ ਤੇ ਕਾਫੀ ਲੋਕਾਂ ਦੇ ਘਰ ਵੀ ਢਹਿ ਗਏ, ਕਮਾਦ, ਗੰਨਾ ਵਗੈਰਾ ਸਭ ਤਬਾਹ ਹੋ ਗਿਆ ਜੀ। ਹੁਣ ਇਹ ਡੀਸੈਲਟਿੰਗ ਦਾ ਜਿਵੇਂ ਕੰਮ ਚੱਲ ਰਿਹਾ, ਲੋਕਾਂ ਨੂੰ ਆਸਾਨੀ ਹੋ ਗਈ, ਲਾਗੋਂ ਰੇਤ ਮਿਲ ਰਹੀ ਹੈ। ਪਠਾਨਕੋਟ ਬਹੁਤ ਮਹਿੰਗਾ ਜੀ, ਉੱਥੇ ਪੈਂਡਾ ਬੜਾ 100, 150, 200 ਕਿਲੋਮੀਟਰ ਦੂਰ ਦਾ ਜੀ। ਜਿਹਦੇ ਕੋਲ ਵਾਹਣ ਹੈ ਨੀਗਾ, ਉਹਨੂੰ ਡਬਲ ਪੈਸੇ ਦੇਣੇ ਪੈ ਰਹੇ ਆ। ਇੱਥੋਂ ਕੋਈ ਸਾਡੇ ਕੋਲ ਲਾਗੋਂ ਮੰਗ ਕੇ ਵੀ ਰੇਤ ਲੈ ਕੇ ਜਾ ਸਕਦਾ। ਇਲਾਕੇ ਨੂੰ ਬਹੁਤ ਲਾਹੇਵੰਦ ਕੰਮ ਹੈ ਜੀ।
ਲੱਗਦਾ ਵੀ ਜਿਹੜੇ ਲੋਕ ਬੇਰੁਜ਼ਗਾਰ ਹੈ ਉਹਨਾਂ ਨੂੰ ਕੋਈ ਰੋਜ਼ਗਾਰ ਮਿਲ ਰਿਹਾ?
ਜਿਹੜੇ ਬੇਰੁਜ਼ਗਾਰ ਹੈ ਜੀ, ਦਿਹਾੜੀ ਦੱਪੇ ਵਾਲੇ, ਉਹ ਵੀ ਕੰਮ ਕਰ ਰਹੇ ਨੇ। ਦਿਹਾੜੀ ਦੱਪੇ ਵਾਲੇ ਨੂੰ ਦਿਹਾੜੀ ਦੱਪਾ ਮਿਲ ਰਿਹਾ, ਜਿਹਦੀ ਛੋਟੀ ਮਸ਼ੀਨਰੀ ਆ ਉਹਦੀ ਕੋਈ ਕਿਸ਼ਤ ਵਗੈਰਾ ਉਤਰ ਜੇਗੀ, ਉਹਦਾ ਵੀ ਰੁਜ਼ਗਾਰ ਚੱਲ ਜੇਗਾ। ਆਹ ਗੱਲ ਆ ਜੀ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਅਰਜਨ ਸਿੰਘ ਆ, ਪਿੰਡ ਮੇਰਾ ਜੱਟਾ।
ਕੀ ਕਹਿਣਾ ਚਾਹੁੰਦੇ ਹੋ, ਡੀਸੈਲਟਿੰਗ ਹੋ ਰਹੀ ਹੈ ਜੀ, ਕਿੰਨਾ?
ਅਸੀਂ ਅਰੇ ਸਰਕਾਰ ਬਹੁਤ ਵਧੀਆ ਕਰ ਰਹੀ ਆ, ਰੀਸੈਟਿੰਗ ਕਰ ਰਹੀ ਆ, ਖੁਦਾਈ ਕਰ ਰਹੀ ਆ, ਜੋ ਪਾਣੀ ਅਭੀ ਪੱਧਰ ਲੈਵਲ ਤੇ ਚੱਲ ਰਿਹਾ। ਜੇ ਇੱਧਰ ਬੋਲੋਗੇ ਬਹੁਤ ਜ਼ਿਆਦਾ ਉੱਪਰ ਹੋ ਗਿਆ, ਜੇ ਪਾਣੀ ਆਏਗਾ ਪਿੱਛੋਂ ਤੇ ਬਾਹਰ ਨਿਕਲੇਗਾ।
ਪਹਿਲਾਂ ਹੜ੍ਹਾਂ ਕਰਕੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ, ਮਾਲ ਡੰਗਰ ਦਾ ਬਹੁਤ ਜ਼ਿਆਦਾ, ਜਾਨੀ ਮਾਨੀ ਬਹੁਤ ਨੁਕਸਾਨ ਆ, ਬਾਕੀ ਫਸਲਵਾੜੀ ਦਾ ਬਹੁਤ ਨੁਕਸਾਨ ਆ, ਕਮਾਦ ਝੋਨਾ ਸਭ ਖਰਾਬ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਆ।
ਕੀ ਲੱਗਦਾ ਕਿ ਸਮੇਂ ਸਿਰ ਪਹਿਲਾਂ ਖੁਲਾਈ ਹੋਈ ਹੁੰਦੀ ਤੇ ਹੜ੍ਹ ਨਹੀਂ ਆਉਣੇ?
ਜੇ ਅੱਜ ਸਮੇਂ ਸਿਰ ਪਹਿਲਾਂ ਖੁਦਾਈ ਹੋ ਜਾਂਦੀ ਤੇ ਹੋ ਸਕਦਾ ਪਾਣੀ ਜੋ ਪਿੱਛੋਂ ਆਉਂਦਾ ਤਾਂ ਉਹ ਅੱਗੇ ਲੰਘ ਜਾਂਦਾ ਤੇ ਕੁਝ ਮਾਲ ਡੰਗਰ ਵਾਲਾ ਦਾ ਨੁਕਸਾਨ ਨਾ ਹੁੰਦਾ।
ਪੰਜਾਬ ਸਰਕਾਰ ਦਾ ਕਿੱਡਾ ਕੁ ਵਧੀਆ ਉਪਰਾਲਾ ਹੈ?
ਬਹੁਤ ਜ਼ਿਆਦਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਜੋ ਕਰ ਰਹੀ ਆ। ਹਾਂਜੀ।